ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਠੀਕ ਠਾਕ ਹੋਵੋਗੇ। ਆਓ ਵੀ ਦੋਸਤੋ, ਅੱਜ ਆਪਾਂ Gill farm ਦੀ ਅਪਡੇਟ ਦੇਈਏ ਤੁਹਾਨੂੰ। ਬਹੁਤ ਵੀਰ ਫੋਨ ਕਰ ਰਹੇ ਆ ਨਵਾਂ ਕੰਮ ਚਲਾਉਣ ਲਈ। ਇਹ ਆਪਣਾ ਕਨੈਕਟ ਨੰਬਰ ਹੈ, ਜਦੋਂ ਮਰਜ਼ੀ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਪਿੰਡ ਆਪਣਾ Naruana, ਜ਼ਿਲ੍ਹਾ Bathinda ਆ। ਜਿਹੜਾ ਉੱਪਰਲਾ ਨੰਬਰ ਹੈ 9478488573, ਇਹਦੇ ਤੇ ਕਾਲ ਕਰੋ। ਤੇ ਆਓ ਆਪਾਂ ਤੁਹਾਨੂੰ ਫਾਰਮ ਦੇ ਵਿੱਚ ਦਿਖਾ ਰਹੇ ਹਾਂ ਆਪਾਂ ਸਾਰਾ ਸਿਸਟਮ। ਜਿਵੇਂ ਵੀਰਾਂ ਨੇ ਕਿਹਾ ਸੀ ਵੀ ਤੁਸੀਂ ਸਾਰਾ ਦੱਸੋ ਵੀ ਫਾਰਮ ਕਿਵੇਂ ਕਿਵੇਂ ਬਣਿਆ ਹੋਇਆ, ਤੇ ਉਸ ਲਈ ਆਪਾਂ ਤੁਹਾਨੂੰ ਅੱਜ ਇਕੱਲਾ ਫਾਰਮ ਦਿਖਾਵਾਂਗੇ, ਜਾਨਵਰ ਨਹੀਂ ਦਿਖਾਵਾਂਗੇ। ਥੋੜ੍ਹੇ ਬਹੁਤੇ ਦਿਖਾ ਦਿਆਂਗੇ, ਚਲੋ ਐਡੀ ਵੀ ਕੋਈ ਗੱਲ ਨਹੀਂ। ਤੇ ਪਰ ਆਹ ਦੇਖੋ, ਇਹ ਆਪਣਾ ਨਾ ਜਿਵੇਂ ਇੱਥੇ ਆਪਣੀ ਮੈਡੀਸਨ ਹੈ, ਜੋ ਦਵਾਈ ਬੂਟੀ ਹੈ ਆਪਣੀ, ਉਹ ਆਪਦੀ ਫਾਰਮ ਤੇ ਰੱਖੋ। ਫੀਡ ਵਗੈਰਾ ਵੀ ਜਿਹੜੀ ਆ ਉਹਦੇ ਲਈ ਵੀ ਆਪਣੀ ਜਗ੍ਹਾ ਇੱਥੇ ਹੈ। ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਾਂਗੇ। ਇਹ ਰੂਮ ਹੈ ਇੱਥੇ ਰਹਿਣ ਲਈ, ਜਿਹੜਾ ਕਿ ਫਾਰਮ ਦਾ ਬੰਦਾ ਕੰਮ ਕਰਨ ਵਾਲਾ ਉਹ ਇੱਥੇ ਰੂਮ ਦੇ ਵਿੱਚ ਰਹਿੰਦਾ ਹੈ। ਵੈਸੇ ਆਪਣੇ ਚਲੋ ਰੂਮ ਅਲੱਗ ਬਣਿਆ, ਪਰ ਇੱਦਾਂ ਰੂਮ ਬਣਾ ਲਓ ਗੇਟ ਕੋਲੇ। ਆਹ ਦੇਖੋ, ਮੇਨ ਗੇਟ ਤੋਂ ਨਾਲ ਹੀ ਰੂਮ ਹੈ। ਉਸ ਤੋਂ ਅੱਗੇ ਆਪਣਾ ਆ ਗਿਆ ਇਹ ਫਾਰਮ। ਜਿਵੇਂ ਆਹ ਛੋਟੇ ਬੱਚੇ ਹੈ, ਤੁਹਾਨੂੰ ਥੋੜ੍ਹੀ ਝਲਕ ਦਵਾ ਦਿੰਦੇ ਹਾਂ ਆਪਾਂ। ਇਸ ਤਰ੍ਹਾਂ ਫਾਰਮ ਹੈ ਦੋਨਾਂ ਸਾਈਡਾਂ ਤੇ, ਇੱਧਰ ਵੀ ਇੱਧਰ ਵੀ, ਵਿਚਾਲੇ ਤੁਹਾਡੀ ਗਲੀ ਹੈ। ਤੇ ਜੇ ਤੁਸੀਂ ਫਾਰਮ ਬਣਾਉਣਾ ਹੈ ਤੇ ਇਹ ਬਹੁਤ ਵਧੀਆ ਤਰੀਕਾ। ਜਿਵੇਂ ਇੱਧਰੋਂ ਆਪਾਂ ਪਾਣੀ ਮਾਰ ਗਿਆ, ਜਾਨਵਰ ਨੂੰ ਨਵਾਵਾਂਗੇ ਤਾਂ ਪਾਣੀ ਉੱਧਰ ਦੇਖੋ ਬਾਹਰ ਚਲਿਆ ਜਾਊਗਾ। ਜੇ ਆਪਾਂ ਇੱਧਰਲੇ ਜਾਨਵਰ ਨੂੰ ਨਵਾਵਾਂਗੇ ਤਾਂ ਪਾਣੀ ਇੱਧਰ ਬਾਹਰ ਚਲਿਆ ਜਾਊਗਾ। ਇਹ ਆਪਣੇ ਬੱਚੇ, ਛੋਟੇ ਬੱਚੇ ਹੈ, ਜਿਵੇਂ ਫੀਮੇਲ ਨੇ ਬੱਚੇ ਦੇ ਤੇ ਉਹ ਇਹਦੇ ਵਿੱਚ ਆ ਜਾਂਦੀ ਹੈ। ਇਹਦੇ ਦੋ ਪੋਰਸ਼ਨ ਬਣਾਤੇ ਆਪਾਂ, ਉੱਧਰਲੇ ਚੈਂਬਰ ਦਾ ਬੱਚਾ ਉਹਦੇ 'ਚ ਆ ਜਾਊਗਾ। ਠੀਕ ਹੈ ਜੀ। ਆ ਵਿਚਾਲੇ ਗਲੀ ਹੈ, ਦੇਖੋ ਗਲੀ ਹੈ ਜਿਹੜੀ ਤੁਹਾਡੀ ਵਿਚਾਲੇ ਤੁਰਨ ਫਿਰਨ ਵਾਲੀ ਹੈ, ਬਿਲਕੁਲ ਸੁੱਕੀ ਤੇ ਸਾਫ਼ ਸੁਥਰੀ, ਤੇ ਗਲੀ ਦਾ ਪਾਣੀ ਜਾਨਵਰਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ। ਦੇਖੋ ਆਪਣੀ ਜਿਹੜੀ ਇਹ ਗਲੀ ਹੈ, ਇਹਦਾ ਪਾਣੀ ਦੇਖੋ ਇੱਥੇ ਥੱਲੇ ਚਲਿਆ ਜਾਂਦਾ। ਇਹ ਆਪਣਾ ਜਿਹੜਾ ਜਾਨਵਰਾਂ ਦਾ ਚੈਂਬਰ ਹੈ ਨਾ, ਉਹਦੇ ਵਿੱਚ ਨਹੀਂ ਜਾਣਾ ਚਾਹੀਦਾ। ਇਹਦੇ ਵੀ ਦੇਖੋ ਆਪਾਂ ਉੱਧਰ ਪਾਣੀ ਨਿਕਲ ਜਾਂਦਾ। ਇਹ ਜਿਹੜਾ ਚੈਂਬਰਾਂ ਦਾ ਪਾਣੀ ਆ ਉੱਧਰ ਨਿਕਲਣਾ ਚਾਹੀਦਾ, ਆਪਣੇ ਪੈਰਾਂ ਵਾਲਾ ਪਾਣੀ ਜਾਨਵਰਾਂ ਦੇ ਵਿੱਚ ਨਹੀਂ ਜਾਣਾ ਚਾਹੀਦਾ, ਇਹ ਧਿਆਨ ਰੱਖੋ। ਇਸੇ ਤਰ੍ਹਾਂ ਹੀ ਆਪਣੀ ਇਸ ਗਲੀ ਦਾ ਪਾਣੀ ਹੈ ਜਿਹੜਾ ਕੁਛ ਉੱਧਰ ਚਲਿਆ ਜਾਂਦਾ ਹੈ, ਉੱਧਰ ਨੂੰ ਵੀ ਢਾਲ ਦਿੱਤੀ ਹੋਈ ਹੈ। ਕੁਛ ਉੱਧਰਲਾ ਆਊਗਾ, ਅੱਧ ਦੇ ਵਿੱਚ ਇੱਥੇ ਖਤਮ ਹੋ ਜਾਊਗਾ ਤੇ ਇੱਧਰਲਾ ਉੱਧਰ ਚਲਿਆ ਜਾਊਗਾ। ਠੀਕ ਹੈ। ਇਸ ਤਰ੍ਹਾਂ ਕਰਨ ਨਾਲ ਇਹ ਆ ਵੀ ਜਿਵੇਂ ਆਪਾਂ ਫਾਰਮ ਦੇ ਵਿੱਚ ਕੰਮ ਕਰਦੇ ਹਾਂ, ਆਪਣੇ ਪੈਰਾਂ 'ਤੇ ਕੋਈ ਕੀਟਾਣੂ ਵਗੈਰਾ ਜਿਹੜਾ ਤੇ ਉਹ ਘੱਟ ਕੋਸ਼ਿਸ਼ ਕਰਦਾ ਹੈ ਜਾਨਵਰਾਂ ਦੇ ਵਿੱਚ ਜਾਣ ਦੀ, ਜਦੋਂ ਕਿ ਆਪਾਂ ਜਿਹੜਾ ਪਾਣੀ ਹੈ ਆਪਣਾ ਉਹ ਇਹਨਾਂ ਦੇ ਵਿੱਚ ਨਹੀਂ ਐਂਟਰ ਹੁੰਦਾ। ਇਸੇ ਤਰ੍ਹਾਂ ਗਲੀ ਹੈ ਤੇ ਇਹਦਾ ਆਪਣੇ ਪੋਰਸ਼ਨ ਦੋ ਆ, ਜਿਵੇਂ ਇੱਦੋਂ ਅੱਗੇ ਫੇਰ ਫਾਰਮ ਸ਼ੁਰੂ ਹੋ ਜਾਂਦਾ। ਇਹ ਆਪਾਂ ਇੱਕ ਗੇਟ ਲਾਇਆ ਹੋਇਆ, ਜਿਵੇਂ ਆਪਾਂ ਇੱਧਰੋਂ ਫੀਮੇਲਾਂ, ਸਾਰੀਆਂ ਫੀਮੇਲਾਂ ਇੱਧਰ ਬੱਚੇ ਦੇਣ ਵਾਲੀਆਂ ਇੱਧਰ। ਉਸ ਤੋਂ ਬਾਅਦ ਜਦੋਂ ਬੱਚੇ ਪੈਦਾ ਹੋ ਜਾਂਦੇ ਆ, ਬੱਚੇ ਹੋ ਜਾਂਦੇ ਆ 15 ਕਿੱਲੋ ਦੇ, 12 ਕਿੱਲੋ ਦੇ, ਉਦੋਂ ਆਪਾਂ ਇੱਧਰ ਕੱਢੇ ਜਾਂਦੇ ਆ। ਜਿਹੜੇ ਵੀ ਬੱਚੇ ਹੁੰਦੇ ਆ ਉਹ ਇੱਧਰ ਆਪਾਂ ਸਾਈਡ ਤੇ ਕਰ ਦਿੰਦੇ ਆ। ਜਿਵੇਂ ਇਹ ਫਿਰਦੇ ਆ, ਇਸ ਤਰ੍ਹਾਂ ਐਡੇ ਐਡੇ ਬੱਚੇ ਹੋ ਜਾਣ, ਉਦੋਂ ਆਪਾਂ ਇੱਧਰ ਕਰ ਦਿਓ, ਇੱਥੋਂ ਆਪਾਂ ਬੱਚਾ ਗਾਂਹ ਸੇਲ ਕਰ ਦਿੰਦੇ ਹਾਂ, ਠੀਕ ਹੈ। ਜਿਵੇਂ ਜਿਵੇਂ ਵੱਡਾ ਕਰਨਾ ਆਪਾਂ, ਉਦੋਂ ਅੱਗੇ ਜਾਈ ਜਾਂਦਾ ਹੈ। ਨਾਲ ਹੀ ਆਪਣਾ ਫਿਰ ਇੱਧਰਲੀ ਸਾਈਡ ਸ਼ੁਰੂ ਹੋ ਜਾਂਦਾ। ਆਪਣਾ 300 ਜਾਨਵਰ ਦਾ ਫਾਰਮ ਹੈ ਤੇ ਇਸ ਤਰ੍ਹਾਂ ਆਪਾਂ ਤੁਹਾਨੂੰ ਸਾਰੀ ਲੋਕੇਸ਼ਨ ਦਿਖਾਤੀ। ਉਸ ਤੋਂ ਬਾਅਦ ਐਂਡ ਵਾਲਾ ਗੇਟ ਫੇਰ ਆਪਣਾ ਪਾਰ ਨਿਕਲਦਾ, ਉਧਰ ਆਪਾਂ ਬਾਗ ਲਾਇਆ ਹੋਇਆ, ਜਿਹੜਾ ਕਿ ਬਾਗ ਆਪਾਂ ਇਸ ਕਰਕੇ ਲਾਇਆ, ਉਹਦੇ 'ਚ ਕੁੱਕੜ ਵਗੈਰਾ ਬਤਖਾਂ ਸਾਰਾ ਕੁਛ ਛੱਡਿਆ ਵਾ ਵੀ ਜਿਹੜਾ ਫਾਰਮ ਨੂੰ ਠੰਡੀ ਹਵਾ ਆਵੇ। ਇਹ ਜਿਹੜਾ ਬਾਗ ਦਾ ਫਾਇਦਾ ਆਪਾਂ ਨੂੰ ਨਾਲ ਬੂਟੇ ਲਾਉਣ ਦਾ, ਕੋਈ ਆਪਾਂ ਇਹ ਨਹੀਂ ਕਹਿੰਦੇ ਕਿੱਲਾ ਲਾਓ, ਅੱਧਾ ਕਿੱਲਾ ਲਾਓ, ਯਾਨੀ ਕਿ ਭਲਾ ਪੰਜ ਸੱਤ ਬੂਟੇ ਲਾ ਲਓ, ਯਾਨੀ ਕਿ ਫਾਰਮ ਦੇ ਨਾਲ ਤੁਹਾਡੀ ਫਸਲ ਦੇ ਬਜਾਏ ਫਲਾਂ ਦੇ ਬੂਟੇ ਹੋਣ ਤਾਂ ਬਹੁਤ ਚੰਗੀ ਗੱਲ ਹੈ। ਇਹ ਆਪਣਾ ਫਾਰਮ ਹੈ। ਦੂਸਰੇ ਜਾਨਵਰ ਇੱਧਰ ਹੈ, ਚਲੋ ਬਾਅਦ ਚ ਆਪਾਂ ਕਿਤੇ ਫੇਰ ਦਿਖਾਵਾਂਗੇ। ਇਹ ਤੁਹਾਨੂੰ ਲੋਕੇਸ਼ਨ ਦਿਖਾਤੀ ਵੀ ਇਹਦੇ ਪੋਰਸ਼ਨ ਦੋ ਕਰੇ ਆ। ਕਈ ਵਾਰੀ ਆਪਾਂ ਇਹ ਦਰਵਾਜ਼ਾ ਬੰਦ ਕਰਨਾ ਪੈ ਜਾਂਦਾ ਹੈ, ਜਿਵੇਂ ਇਹ 'ਚ ਸਾਰੀਆਂ ਫੀਮੇਲਾਂ ਆਪਣੀਆਂ ਨਾ ਬੱਚੇ ਦੇਣ ਵਾਲੀਆਂ, ਉਹਦਾ ਕਰਕੇ ਫਿਰ ਉਸ ਤਰ੍ਹਾਂ ਧਿਆਨ ਰੱਖਣਾ ਪੈਂਦਾ, ਸਾਰੀ ਸਿਕਿਉਰਿਟੀ ਦਾ ਧਿਆਨ ਰੱਖਣਾ ਪੈਂਦਾ। ਇਹ ਆਪਣਾ ਮੇਲ ਹੈ ਜਿਹੜਾ ਡਿਓਰਕ ਦਾ, ਇਹਦਾ ਨਾਮ ਹੈ ਗੱਬਰ। ਇਹ ਵਾਕਈ ਬਹੁਤ ਸਿਆਣਾ ਹੈ, ਗੱਬਰ ਇਹਦਾ ਨਾਂ ਰੱਖਿਆ ਆਪਾਂ, ਤੇ ਬਹੁਤ ਕਹਿਣਾ ਵੀ ਮੰਨਦਾ। ਜਦੋਂ ਆਪਾਂ ਇੱਧਰ ਉੱਧਰ ਕਰਦੇ ਹਾਂ ਤਾਂ ਮਾੜਾ ਜਿਹਾ ਬੋਲ ਮਾਰੋ ਤਾਂ ਉਸ ਗੱਲ ਨੂੰ ਇਹ ਕਬੂਲ ਕਰਦਾ। ਓਕੇ ਵੀਰ ਜੀ, ਵੀਡੀਓ ਆਪਾਂ ਜ਼ਿਆਦਾ ਲੰਮੀ ਨਹੀਂ ਕਰਦੇ। ਵੀਡੀਓ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਜੇ ਕਿਸੇ ਨੇ ਵੀ ਫਾਰਮ ਰਿਲੇਟਡ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ 9478488573 ਵਾਲੇ ਨੰਬਰ ਤੇ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਇਹ ਆਪਣਾ ਕੂਲਰ ਲੱਗਿਆ ਸਾਹਮਣੇ। ਓਕੇ ਵੀਰ ਜੀ, ਰੱਬ ਰਾਖਾ।